ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੀ ਨਰੌਲੀ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਜੀ। ਸੋ ਅੱਜ 18 ਤਰੀਕ ਆ, ਤੀਜਾ ਮਹੀਨਾ 2025 ਤੇ ਸੰਗਤਾਂ ਨਗਰ ਦੀਆਂ ਦਾਸ ਨੂੰ ਪਿੰਡ ਲਲੌਡਾ ਸਾਹਿਬ ਤੋਂ ਅੱਜ ਇਸ ਸਥਾਨ ਤੇ ਲੈ ਕੇ ਆਈਆਂ ਨੇ ਸੰਗਤਾਂ ਨੇ ਤੇ ਇਸ ਸਥਾਨ ਦੀ ਸੇਵਾ ਸੰਭਾਲੀ ਆ। ਆਪ ਤੁਹਾਨੂੰ ਸਾਰਾ ਦਿਖਾਉਂਦੇ ਆ, ਕੋਠੀ ਵੀ ਦਿਖਾਉਂਦੇ ਆ, ਰਿਹਾਇਸ਼ ਸਾਰਾ। ਸੋ ਇਹ ਦਰਬਾਰ ਸਾਹਿਬ ਬਣਿਆ ਹੋਇਆ ਤੇ ਥੱਲੇ ਲੰਗਰ ਹਾਲ ਬਣਿਆ। ਆਓ ਤੁਹਾਨੂੰ ਕਰਾਉਣਾ ਹੈ ਰਾਤ ਦੇ ਦਰਸ਼ਨ, ਕਿੰਨਾ ਸੋਹਣਾ ਸੀਨ। ਸੋ ਇਹ ਦਰਬਾਰ ਸਾਹਿਬ ਬਣਿਆ, ਤੁਸੀਂ ਦੇਖੋ ਥੱਲੇ ਲੰਗਰ ਹਾਲ। ਸੋ ਬਹੁਤ ਹੀ ਸੁੰਦਰ ਦਰਬਾਰ ਸਾਹਿਬ, ਜਿਹੀ ਜੀ ਮੇਰੇ ਮਨ ਦੀ ਇੱਛਾ ਸੀ ਉਹ ਮਨ ਮਹਾਰਾਜ ਨੇ ਪੂਰੀ ਕਰਤੀ। ਸੋ ਲੰਗਰ ਹਾਲ ਇੱਧਰ ਜਾ ਕੇ ਆ ਥੱਲੇ ਸਾਹਮਣੇ ਤੁਸੀਂ ਦੇਖਦੇ ਹੋ, ਥੱਲੇ ਲੰਗਰ ਹਾਲ ਬਣਿਆ ਹੋਇਆ। ਇਹ ਥੱਲੇ ਤੁਸੀਂ ਦੇਖੋ ਲੰਗਰ ਹਾਲ ਬਣਿਆ ਹੋਇਆ, ਸਾਹਮਣੇ ਦੇਖੋ। ਸੋ ਪੌੜੀਆਂ ਉਤਰਦੀਆਂ ਨੇ, ਪੌੜੀ ਉਤਰ ਕੇ ਥੱਲੇ ਲੰਗਰ ਹਾਲ ਦੀ ਬੇਸਮੈਂਟ ਬਣੀ ਹੋਈ ਹੈ। ਸੋ ਇੱਧਰ ਵੀ ਕਮਰੇ ਨੇ। ਇਹ 60 ਫੁੱਟ ਚੌੜਾ, 100 ਫੁੱਟ ਲੰਮਾ ਦਰਬਾਰ ਸਾਹਿਬ ਤੇ ਲੰਗਰ ਬੇਸ ਹਾਲ ਇੰਨੀ ਲੰਮੀ। ਸੋ ਇਹ ਦੇਖੋ ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ, ਝੂਲ ਰਿਹਾ ਨਿਸ਼ਾਨ ਸਾਹਿਬ। ਉਹ ਡਿਊਟੀ ਬਣੀ ਹੋਈ ਆ, ਉਧਰ ਮੇਨ ਗੇਟ ਡਿਊਟੀ ਦਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਇੱਧਰ ਗੱਡੀਆਂ ਖੜਾਉਣ ਵਾਸਤੇ ਦੋਨੇ ਗੱਡੀਆਂ ਖੜੀਆਂ ਨੇ। ਇਹ ਡਿਊਟੀ ਦਾ ਗੇਟ ਬਣਿਆ ਹੋਇਆ। ਇੱਥੋਂ ਪਿੰਡ ਬਲਵੇੜਾ ਨੇੜੇ ਆ। ਇੱਧਰ ਵੀ ਘਰ ਨੇ, ਰੋਡ 3500 3000 ਇਸ ਨਗਰ ਦੀ ਵੋਟ ਆ। ਇੱਕੇ ਗੁਰਦੁਆਰਾ ਸਾਹਿਬ ਆ। ਸੋ ਸੰਗਤਾਂ ਬੜੇ ਪਿਆਰ ਦੇ ਨਾਲ ਦਾਸ ਨੂੰ ਲੈ ਕੇ ਆਈਆਂ ਨੇ। ਸੋ ਇੱਥੇ ਮੇਰੀ ਕਿਸੇ ਨੇ ਸਿਫਾਰਸ਼ ਪਾਈ ਸੀ ਕਿ ਇਹ ਸਥਾਨ ਜੇ ਤੁਸੀਂ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਨੂੰ ਲਲੌਡਾ ਸਾਹਿਬ ਵਾਲਿਆਂ ਨੂੰ ਸਮਾ ਦੋ ਤੇ ਇੱਥੇ ਇਹ ਤੁਹਾਡੇ ਰੌਣਕਾਂ ਲਾਉਣਗੇ। ਤੇ ਸਥਾਨ ਬਹੁਤ ਵੱਡਾ ਸਥਾਨ ਆ। ਸੋ ਇੱਧਰ ਦੇਖ ਰਹੇ ਹੋ ਤੁਸੀਂ, ਇੱਧਰ ਇਹ ਉਹ ਸਾਹਮਣੇ ਪਾਰਕ ਬਣਿਆ ਹੋਇਆ, ਪਾਰਕ ਦੇ ਨਾਲ ਹੀ ਕੋਠੀ ਬਣੀ ਹੋਈ ਆ।
ਪਾਰਕ ਦੇ ਨਾਲ ਹੀ ਕੋਠੀ ਬਣੀ ਹੋਈ ਆ। ਆਓ, ਇਹ ਪਾਰਕ ਦੇਖੋ, ਬੜਾ ਸੁੰਦਰ ਪਾਰਕ ਬਣਿਆ ਹੋਇਆ ਤੇ ਇਹ ਨਾਲ ਹੀ ਕੋਠੀ ਬਣੀ। ਦੇਖੋ, ਘੁਮਾ ਦੇਣਾ ਤੁਹਾਨੂੰ ਕੈਮਰਾ। ਇਹ ਦੇਖੋ, ਇਹ ਦਰਬਾਰ ਸਾਹਿਬ ਆ ਤੇ ਨਾਲ ਹੀ ਇਹ ਸਾਹਮਣੇ ਕੋਠੀ ਬਣੀ ਆ, ਤਿੰਨ ਬੈੱਡਰੂਮ ਨੇ ਤੇ ਸਾਰੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਆਜੋ ਹੌਲੀ ਹੌਲੀ। ਇਹ ਜਿਹੜਾ ਰਸਤਾ, ਇਹ ਕੋਠੀ ਨੂੰ ਇਧਰੋਂ ਵੀ ਰਸਤਾ ਜਾਂਦਾ ਤੇ ਪਰਲੀ ਸਾਈਡ ਨੂੰ ਰਸਤਾ ਜਾਂਦਾ। ਇਹ ਸਾਹਮਣੇ ਜਿਹੜੇ ਆ ਗਏ, ਇਹ ਮਾਈਆਂ ਬੀਬੀਆਂ ਵਾਸਤੇ ਲੈਟਰਿਨ ਬਾਥਰੂਮ ਨੇ, ਇਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬੜੀ ਸੋਹਣੀ ਸੰਗਤਾਂ ਨੇ ਸਥਾਨ ਬਣਾਇਆ ਹੋਇਆ। ਇਹ ਦੇਖੋ ਤੁਸੀਂ, ਬਹੁਤ ਹੀ ਸੁੰਦਰ ਬਣਾਇਆ ਸਥਾਨ ਸਾਰਾ। ਨਹਾਉਣ ਵਾਸਤੇ ਇੱਕ ਗੀਜ਼ਰ ਲੱਗਿਆ। ਇਹ ਮਾਈਆਂ ਬੀਬੀਆਂ ਵਾਸਤੇ ਇਸ਼ਨਾਨ ਘਰ ਆ। ਤੇ ਇੱਧਰ ਅੰਗਰੇਜ਼ੀ ਸੀਟ ਲੱਗੀ ਹੋਈ ਆ, ਬਹੁਤ ਉਰੇ ਹੱਥ ਧੋਣ ਵਾਸਤੇ। ਸੋ ਬਹੁਤ ਹੀ ਸੋਹਣਾ ਨਗਰ ਨੇ ਇਹ ਬਣਾਇਆ ਹੋਇਆ। ਇਹ ਬੀਬੀਆਂ ਦੇ ਵਾਸਤੇ ਬਾਥਰੂਮ ਆ। ਹੁਣ ਤੁਹਾਨੂੰ ਭਾਈਆਂ ਵਾਲੇ ਦਿਖਾਉਂਦੇ ਆ। ਇਹ ਨਾਲ ਹੀ ਇੱਧਰ ਕੋਠੀ ਆ ਗਈ ਆ ਤੇ ਸਾਹਮਣੇ ਫੇਰ ਦਰਬਾਰ ਸਾਹਿਬ ਦੇਖ ਲਓ ਇੱਥੋਂ, ਕਿੰਨਾ ਸੋਹਣਾ ਸੀਨ ਬਣਿਆ ਹੋਇਆ। ਇਹ ਸਾਰੀ ਕੋਠੀ ਬਣੀ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਇੱਧਰ। ਇਹ ਭਾਈਆਂ ਵਾਸਤੇ ਆ ਕੇ ਬਾਥਰੂਮ ਬਣੇ ਇੱਧਰ, ਉਰੇ ਹੱਥ ਧੋਣ ਵਾਸਤੇ। ਸੋ ਇੱਧਰ ਸੀਟ ਲੱਗੀ ਹੋਈ ਆ, ਉੱਧਰ ਅੰਗਰੇਜ਼ੀ ਸੀਟ। ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਇੱਧਰ ਇਹ ਸਿੰਘਾਂ ਦੇ ਇਸ਼ਨਾਨ ਕਰਨ ਵਾਸਤੇ, ਜਿਹੜੇ ਜਥੇ ਵਾਲੇ ਸਿੰਘ ਨੇ ਉਹਨਾਂ ਦਾ ਇਸ਼ਨਾਨ ਕਰਨ ਵਾਸਤੇ ਬਹੁਤ ਵਧੀਆ ਸੰਗਤਾਂ ਨੇ ਇਹ ਜਗ੍ਹਾ ਬਣਾਈ ਹੋਈ ਨੇ, ਤੁਸੀਂ ਦੇਖੋ। ਸੋ ਇਹ ਕਮਰਾ ਹੈ ਇੱਧਰ। ਇੱਥੇ ਆਪਾਂ ਸੋਫੇ ਲਾਵਾਂਗੇ, ਕਲਗੀਧਰ ਜੀ ਬੈਠੇ ਨੇ। ਸੋਫੇ ਲਾ ਕੇ ਇੱਥੇ ਸਾਰਾ ਇਹ ਕਮਰਾ ਬਣਿਆ। ਇਹ ਕਮਰਾ ਇੱਕ ਇੱਧਰ ਨੂੰ ਗੇਟ ਬਣਿਆ ਹੋਇਆ। ਸੋ ਇਹ ਕਮਰਾ ਜਿਹੜਾ, ਇਹ ਰਸੋਈ ਆ ਗਈ ਇੱਧਰ।
ਸੋ ਰਸੋਈ ਬਹੁਤ ਸੋਹਣੀ ਬਣਾਈ ਹੋਈ ਆ, ਫਰਿੱਜ ਫਰੁੱਜ ਸਾਰਾ ਕੁਛ ਸਮਾਨ, ਸਿੰਕ ਸੁੰਕ। ਇਹ ਤੁਸੀਂ ਦੇਖ ਲਓ, ਰਸੋਈ ਹੈ ਸਾਰੀ ਬਣੀ ਹੋਈ ਹੈ, ਫਰਿੱਜ ਫਰੁੱਜ ਵਗੈਰਾ ਪਏ ਨੇ। ਸੋ ਇਹ ਸਿੰਘ ਸਾਡਾ ਡਾਲੀ ਵਾਲਾ, ਕੀ ਨਾਮ ਆ?
ਕਰਨ ਸਿੰਘ।
ਹੈ?
ਕਰਨ ਸਿੰਘ।
ਕਰਨ ਸਿੰਘ। ਸੋ ਇਹ ਉਹ ਗੇਟ ਆ ਜਿਹੜਾ ਉੱਧਰ ਜਿੱਧਰ ਸੋਫੇ ਲੱਗਣੇ ਨੇ। ਸੋ ਇਹ ਗੇਟ ਮੇਨ ਆ। ਇਹ ਕੋਠੀ ਤੇ ਜਿਹੜੇ ਗ੍ਰੰਥੀ ਸਿੰਘ ਦੀ ਕੋਠੀ ਆ, ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਇੱਧਰ ਜਿੱਥੇ ਉਹ ਟਾਈਮ ਪਿੱਛੇ ਲੱਗ ਰਿਹਾ, ਇਹ ਬੈੱਡਰੂਮ ਆ ਇੱਕ। ਇੱਧਰ ਵੀ ਸੈਟਿੰਗ ਕਰ ਰਹੇ ਹਜੇ, ਕਮਰੇ ਬਣੇ ਹੋਏ ਨੇ, ਏਸੀ ਲੱਗ ਜਾਏਗਾ। LCD sir. ਕਮਰਾ ਇੱਧਰ ਆ ਗਿਆ। ਇਹ ਕਮਰਾ ਬਣਿਆ ਇੱਕ ਇੱਧਰ। ਕਮਰੇ ਦੇ ਨਾਲ ਹੀ ਅਟੈਚ ਬਾਥਰੂਮ, ਤਿੰਨ ਤਾਂ ਗੀਜ਼ਰ ਲੱਗੇ ਹੋਏ ਨੇ ਇੱਥੇ, ਇੱਧਰ ਵੀ ਗੀਜ਼ਰ ਲੱਗੇ। ਦੇਖੋ ਕਿੰਨਾ ਤਕੜੀ ਸਹੂਲਤ ਗ੍ਰੰਥੀ ਸਿੰਘ ਵਾਸਤੇ ਬਣਾਈ ਆ। ਸੋ ਬਹੁਤ ਵਧੀਆ ਇਹ ਲੈਟਰਨ ਬਾਥਰੂਮ। ਇੱਧਰ ਮੇਨ ਗੇਟ ਆ ਗਿਆ ਕੋਠੀ ਦਾ। ਇਹ ਮੇਨ ਗੇਟ ਆ, ਇਹ ਰਸੋਈ ਆ ਗਈ, ਉਧਰ ਸੋਫੇ ਸਾਫੇ ਲੱਗ ਜਾਣਗੇ। ਸੋ ਇੱਧਰ ਇਹ ਲੋਬੀ ਆ ਗਈ ਜਿਹਦੇ ਵਿੱਚ ਹੁੰਦੇ ਆ, ਇਹ ਲੋਬੀ, ਉਹ ਗੇਟ ਆ ਤੇ ਨਾਲ ਹੀ ਇੱਕ ਕਮਰਾ, ਦੋ ਕਮਰੇ ਤੇ ਲੈਟਰਨ ਬਾਥਰੂਮ ਆ। ਲੋਬੀ 'ਚ ਖੜਾ ਮੈਂ। ਸੋ ਇੱਧਰਲਾ ਜਿਹੜਾ ਗੇਟ ਆ, ਇੱਕ ਇਹ ਆ ਬੈਡਰੂਮ। ਸੋ ਬਹੁਤ ਹੀ ਵਧੀਆ ਬਣਿਆ ਹੈ। ਇਹ ਆ ਗਿਆ ਇੱਧਰ ਬਾਹਰਲਾ ਗੇਟ, ਜਿਹੜਾ ਕੋਈ ਸੰਗਤ ਮਿਲਣ ਗਿਲਣ ਆਇਆ ਗੁਰੂ ਆ ਬਾਹਰ ਦੇ ਗੇਟ ਨਿਕਲਿਆ ਕਰੂ। ਇਹ ਫੇਰ ਦਰਬਾਰ ਸਾਹਿਬ ਆ ਗਿਆ ਤੇ ਇਹ ਨਾਲ ਹੀ ਪਾਰਕ ਆ ਤੇ ਨਾਲ ਹੀ ਇਹ ਕੋਠੀ, ਇਹ ਕੋਠੀ ਦਾ ਬਾਹਰਲਾ ਹਿੱਸਾ ਆ ਗਿਆ। ਤੇ ਜਿਹੜਾ ਇਹ ਕਮਰਾ, ਇਹਨੂੰ ਦਫ਼ਤਰ ਬਣਾ ਦਾਂਗੇ ਉਰੇ ਸਿੰਘਾਂ ਨੂੰ ਸਾਹ ਸਿਖਾਉਣ ਵਾਸਤੇ। ਸੋ ਇਹ ਦਫ਼ਤਰ ਬਣਾਵਾਂਗੇ ਇੱਥੇ ਮੁੰਡੇ ਨੇ ਸਿੱਖਣ ਵਾਸਤੇ। ਇਹ ਉੱਪਰ ਕਮਰਾ ਵਧੀਆ ਬਣਿਆ ਹੋਇਆ।
ਸੋ ਜਿਹੜਾ ਇਹ ਸਥਾਨ ਆ, ਜਗ੍ਹਾ ਬਣੀ ਹੋਈ ਆ, ਇਹ ਆਪਾਂ ਸਾਜ਼ ਸਿਖਾਉਣ ਵਾਸਤੇ ਕੋਠੀ ਦੇ ਨਾਲ ਪੂਰੀ ਕੋਠੀ ਸਿੰਘ ਰਿਹਾਇਸ਼ ਬਣੀ ਹੋਈ, ਬਹੁਤ ਵਧੀਆ ਰਿਹਾਇਸ਼ ਬਣੀ ਹੋਈ ਆ। ਮਨ ਖੁਸ਼ ਹੋ ਗਿਆ, ਸੇਵਾ ਕੀਤੀ ਸਫਲ ਹੋ ਗਈ। ਇਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ, ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ ਤੇ ਇੱਥੇ ਆਪਾਂ ਗ੍ਰੰਥੀ ਸਿੰਘਾਂ ਦੀ ਰਿਹਾਇਸ਼ ਬਣਾ ਦਾਂਗੇ। ਉਹ ਕਮਰਾ ਆਪਣਾ ਸੰਗਤ ਨੂੰ ਮਿਲਣ ਗਿਲਣ ਵਾਸਤੇ ਸੋਫੇ ਸਾਫੇ ਲਾ ਕੇ, ਬੈੱਡ ਲਾ ਕੇ ਰੱਖਾਂਗੇ। ਤੇ ਇਹ ਜਿਹੜੇ ਤੁਹਾਨੂੰ ਦਿਖਾਇਆ ਸੀ, ਇਹ ਬਾਥਰੂਮ ਇੱਧਰ ਆ ਗਏ, ਨਾਲੇ ਸਿੰਘਾਂ ਨੂੰ ਨਹਾਉਣ ਵਾਸਤੇ। ਬਹੁਤ ਬਹੁਤ ਧੰਨਵਾਦ ਆ ਨਗਰ ਨਿਵਾਸੀ ਸੰਗਤਾਂ ਦਾ, ਜੋ ਦਾਸ ਨੂੰ ਬੜੇ ਪ੍ਰੇਮ ਸਤਿਕਾਰ ਦੇ ਨਾਲ ਇਸ ਸਥਾਨ ਦੀ ਸੇਵਾ ਸੰਭਾਲੀ ਆ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਤਨ ਮਨ ਦੇ ਨਾਲ, ਧਨ ਦੇ ਨਾਲ, ਪਿਆਰ ਦੇ ਨਾਲ ਪੂਰੀ ਸੇਵਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।